ਮੇਰਾ ਨਾਮ ਜਿਹੜਾ ਲਾਰੈਂਸ ਚੌਧਰੀ ਆ, ਮੈਂ ਕ੍ਰਿਸਚੀਅਨ ਨੈਸ਼ਨਲ ਫਰੰਟ ਦਾ ਰਾਸ਼ਟਰੀ ਪ੍ਰਧਾਨ ਆ। ਸੋ ਅੱਜ ਅ, ਸਾਡੇ ਐਂਗਲੀਕਨ ਚਰਚ ਆਫ ਇੰਡੀਆ ਦੇ ਮੈਟਰੋਪੋਲੀਟਨ ਬਿਸ਼ਪ ਅ, ਰੌਕਸ ਵੀ ਸੰਧੂ ਜੀ ਦੀ ਜਿਹੜੀ ਆ ਅਗਵਾਈ ਦੇ ਵਿੱਚ ਇਹ ਪ੍ਰੈਸ ਕਾਨਫਰੰਸ ਦਾ ਜਿਹੜਾ ਆਯੋਜਨ ਕੀਤਾ ਗਿਆ। ਸੋ ਬਾਕੀ ਸਾਡੇ ਜਿਹੜੇ ਆ ਸੀਐਨਐਫ ਦੇ ਔਰ ਵੱਖ-ਵੱਖ ਇਸ ਜ਼ਿਲ੍ਹੇ ਦੇ ਜਿਹੜੇ ਆ ਸਾਡੇ ਧਾਰਮਿਕ ਲੀਡਰਸ਼ਿਪ ਜਿਹੜੇ ਪਹੁੰਚੇ ਨੇ, ਔਰ ਅੱਜ ਦੀ ਮੀਟਿੰਗ ਦਾ ਮੁੱਖ ਵਿਸ਼ਾ ਜਿਹੜਾ ਮਸੀਹ ਭਾਈਚਾਰੇ ਦੇ ਜਿਹੜੇ ਅਧਿਕਾਰ ਨੇ, ਜਿਹੜੇ ਹੱਕ ਨੇ, ਉਹਦੇ ਉੱਪਰ ਅੰਮ੍ਰਿਤਸਰ ਦੇ ਲੋਕਾਂ ਦੇ ਨਾਲ ਵਿਚਾਰ ਵਟਾਂਦਰਾ ਕਰਨਾ ਔਰ ਉਹਨਾਂ ਨੂੰ ਪ੍ਰਾਪਤ ਕਿੱਦਾਂ ਕਰਨਾ, ਉਹਦੇ ਬਾਰੇ ਅੱਜ ਚਰਚਾ ਕੀਤੀ। ਦੂਸਰਾ ਜਿਹੜਾ ਸੀ, ਅੱਜ ਅਸੀਂ ਸੀਐਨਐਫ ਦੇ, ਕ੍ਰਿਸਚੀਅਨ ਨੈਸ਼ਨਲ ਫਰੰਟ ਦੇ ਰਿਲੀਜੀਅਸ ਵਿੰਗ ਦੀ ਜਿਹੜੀ ਅਨਾਉਂਸਮੈਂਟ ਕੀਤੀ ਆ, ਤਾਂ ਕਿ ਜਿਹੜੇ ਸਾਡੇ ਰਿਲੀਜੀਅਸ ਮੈਟਰਸ ਨੇ ਉਹਨਾਂ ਨੂੰ ਜਿਹੜਾ ਪ੍ਰੋਪਰ ਡੀਲ ਕਰਕੇ ਉਹਨਾਂ ਦਾ ਜਿਹੜਾ ਸੋਲੂਸ਼ਨ ਕੀਤਾ ਜਾਵੇ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਸਾਨੂੰ ਮੁਸ਼ਕਲ ਸਾਹਮਣਾ ਨਾ ਕਰਨਾ ਪਵੇ। ਉਹਦੇ ਲਈ ਅੱਜ ਜਿਹੜੇ ਆ ਪੰਜਾਬ ਦੇ ਰਿਲੀਜੀਅਸ ਵਿੰਗ ਦੇ ਜਿਹੜੇ ਚੇਅਰਮੈਨ ਆ, ਉਹ ਅਸੀਂ ਬਿਸ਼ਪ ਰੌਕਸ ਸੰਧੂ ਜੀ ਨੂੰ ਲਾਇਆ, ਔਰ ਜਿਹੜੇ ਜ਼ਿਲ੍ਹਾ ਪ੍ਰਧਾਨ ਆ ਉਹ ਸਾਡੇ ਪਾਸਟਰ ਜਗਬੀਰ ਮਸੀਹ ਜਿਹੜੇ ਗੋਰਾ ਜੀ, ਉਹਨਾਂ ਨੂੰ ਅਸੀਂ ਜ਼ਿਲ੍ਹਾ ਪ੍ਰਧਾਨ ਲਾਇਆ।
ਕਿਸ ਤਰ੍ਹਾਂ ਦੀ ਮੰਗਾਂ ਤੁਹਾਡੀਆਂ ਹੈਗੀਆਂ, ਹਾਲੇ ਤੱਕ ਸਰਕਾਰ ਵੱਲੋਂ ਪੂਰੀਆਂ ਨਹੀਂ ਹੋਈਆਂ, ਕਿਸ ਤਰ੍ਹਾਂ ਕੀ
ਔਰ ਤੁਹਾਨੂੰ ਕਿਉਂ ਲੱਗਦਾ ਸਰ, ਸਰਕਾਰ ਤੁਹਾਡੇ ਨਾਲ ਪਾਰਸ਼ੈਲਿਟੀ ਕਰਦੀ ਹੈ?
ਦੇਖੋ, ਪਾਰਸ਼ੈਲਿਟੀ ਜਿਹੜੀ ਆ ਉਹ ਇਸ ਕਰਕੇ ਕਰ ਰਹੀ ਹੈ ਕਿਉਂਕਿ ਅਸੀਂ ਘੱਟ ਗਿਣਤੀ ਦੇ ਵਿੱਚ ਹਾਂ। ਲੇਕਿਨ ਇਹ ਜਿਹੜਾ ਅ, ਜਿਹੜਾ ਮਾਪਦੰਡ ਹੈ ਸਰਕਾਰ ਦਾ, ਮੈਂ ਸਮਝਦਾ ਕਿ ਇਹ ਗੈਰ ਸੰਵਿਧਾਨਿਕ ਹੈਗਾ, ਕਿਉਂਕਿ ਸੰਵਿਧਾਨ ਜਿਹੜਾ ਹੈ, ਜਦੋਂ ਸੰਵਿਧਾਨ ਦਾ ਅਸੀਂ ਪ੍ਰੀਐਮਬਲ ਪੜ੍ਹਦੇ ਹਾਂ, ਉਹਦੇ ਵਿੱਚ ਇਕੁਐਲਿਟੀ ਦੀ ਗੱਲ ਕੀਤੀ ਆ, ਸਮਾਨਤਾ ਦੀ ਗੱਲ ਕੀਤੀ ਆ, ਔਰ ਉਹਦੇ ਵਿੱਚ ਜਿਹੜੀ ਧਰਮ ਨਿਰਪੇਖਤਾ ਦੀ ਗੱਲ ਕੀਤੀ ਆ। ਪਰ ਵੈਰੀ ਅਨਫੋਰਚੂਨੇਟ ਕਿ ਸਾਨੂੰ ਜਿਹੜਾ ਆ ਇਹ ਧਰਮ ਦੇ ਆਧਾਰ ਤੇ ਵੀ ਸਾਡੇ ਨਾਲ ਵਿਤਕਰਾ ਕੀਤਾ ਜਾਂਦਾ ਔਰ ਸਾਡੇ ਨਾਲ ਘੱਟ ਗਿਣਤੀ ਹੋਣ ਦਾ ਵੀ ਵਿਤਕਰਾ ਕੀਤਾ ਜਾਂਦਾ।
ਤੇ ਕੀ ਤੁਸੀਂ ਅੱਗੋਂ ਕੀ ਰਣਨੀਤੀ ਬਣਾ ਰਹੇ ਹੋ?
ਅੱਜ ਦੀ ਮੀਟਿੰਗ 'ਚ ਕੀ ਫੈਸਲਾ ਲਿੱਤਾ ਗਿਆ ਤੁਹਾਡੇ ਵੱਲੋਂ ਜੀ, ਕੀ ਕਹਿਣਾ ਚਾਹੁੰਦੇ ਜੀ?
ਦੇਖੋ, ਜਿਹੜਾ ਸਾਡਾ ਫੈਸਲਾ ਬੜਾ ਕਲੀਅਰ ਆ। ਅਸੀਂ ਪਿਛਲੇ ਜਿਹੜਾ ਆ ਤੀਹ ਸਾਲ ਤੋਂ ਸੰਘਰਸ਼ ਕਰ ਰਹੇ ਆ, ਸੀਐਨਐਫ ਪਿਛਲੇ ਤੀਹ ਸਾਲ ਤੋਂ ਸੰਘਰਸ਼ ਕਰ ਰਿਹਾ ਔਰ ਅਸੀਂ ਅੱਗੋਂ ਵੀ ਸੰਘਰਸ਼ ਜਾਰੀ ਰੱਖਣਾ ਆ। ਤੇ ਅਸੀਂ ਸਾਡੀਆਂ ਜਿਹੜੀਆਂ ਡਿਮਾਂਡਸ ਨੇ, ਤੁਹਾਡਾ ਸਵਾਲ ਵੀ ਹੈਗਾ ਵੀ ਕਿਸ ਵਿਸ਼ੇ ਤੇ ਕੀਤਾ, ਸਾਡੀਆਂ ਬੜੀਆਂ ਡਿਮਾਂਡ ਕਲੀਅਰ ਹੈ ਕਿ ਜਿਹੜੀਆਂ ਸਟੇਟ ਔਰ ਸੈਂਟਰ ਗਵਰਨਮੈਂਟ ਦੀਆਂ ਜਿਹੜੀਆਂ ਵੈਲਫੇਅਰ ਸਕੀਮ ਨੇ, ਉਹ ਵੈਲਫੇਅਰ ਸਕੀਮ ਦਾ ਜਿਹੜਾ ਆ ਜ਼ਮੀਨੀ ਪੱਧਰ ਤੇ ਜਿਹੜਾ ਉਹਨਾਂ ਨੂੰ ਇੰਪਲੀਮੈਂਟ ਕੀਤਾ ਜਾਣਾ ਚਾਹੀਦਾ। ਫਾਰ ਐਗਜ਼ਾਮਪਲ, ਜਿਹੜੀਆਂ ਸਕਾਲਰਸ਼ਿਪ ਹੈਗਾ, ਸੈਂਟਰ ਗਵਰਨਮੈਂਟ ਕਰੋੜਾਂ ਰੁਪਏ ਭੇਜ ਰਹੀ ਹੈ, ਪਰ ਸਟੇਟ ਗਵਰਨਮੈਂਟ ਜਿਹੜੀ ਆ ਉਸ ਗ੍ਰਾਂਟ ਨੂੰ ਆਪਣੇ ਨਿੱਜੀ ਜਿਹੜੇ ਕੰਮਾਂ ਦੇ ਉੱਪਰ ਖਰਚ ਲੈਂਦੀ ਆ, ਪਰ ਜਿਹੜੇ ਲੋੜਵੰਦ ਗਰੀਬ ਪਰਿਵਾਰਾਂ ਦੇ ਜਿਹੜੇ ਬੱਚੇ ਆ, ਉਹਨਾਂ ਦੇ ਖਾਤਿਆਂ ਵਿੱਚ ਉਹ ਪੈਸੇ ਨਹੀਂ ਪਾਏ ਜਾਂਦੇ। ਫਾਰਮ ਜ਼ਰੂਰ ਭਰਾ ਲਏ ਜਾਂਦੇ ਆ, ਲੇਕਿਨ ਪਾਏ ਨਹੀਂ ਜਾਂਦੇ। ਹੁਣ ਤਾਂ ਮੈਨੂੰ ਇਹ ਦੱਸਦੇ ਹੋਏ ਬੜੀ ਹੈਰਾਨੀ ਹੋ ਰਹੀ ਆ ਕਿ ਵਿਧਾਨ ਸਭਾ ਦੇ ਵਿੱਚ, ਪੰਜਾਬ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਚੱਲਿਆ, ਉਹਦੇ ਵਿੱਚ ਖੁਦ ਚੀਫ ਮਿਨਿਸਟਰ ਨੂੰ ਉਹਨਾਂ ਦੇ ਆਪਣੇ ਐਮਐਲਏ ਨੇ ਸਵਾਲ ਕੀਤਾ ਹੈਗਾ ਕਿ ਜੀ ਸਾਡੇ ਹਲਕੇ ਦੇ ਵਿੱਚ ਪਿਛਲੇ ਤਿੰਨ ਸਾਲ ਤੋਂ ਸਕਾਲਰਸ਼ਿਪ ਹੀ ਨਹੀਂ ਆਏ।
ਵੀ ਉਹ ਸਕਾਲਰਸ਼ਿਪ ਕਦੋਂ ਦਿੱਤੇ ਜਾਣੇ ਆ, ਸਾਨੂੰ ਲੋਕ ਪੁੱਛ ਰਹੇ ਆ। ਤਾਂ ਜੇ ਆਪਣੀ ਉਹਨਾਂ ਦੇ ਐਮਐਲਏ ਪੁੱਛ ਰਹੇ ਆ, ਤਾਂ ਫਿਰ ਤੁਸੀਂ ਇਹ ਸਮਝ ਲਓ ਵੀ ਸਰਕਾਰ ਦਾ ਜਿਹੜਾ ਦਿਵਾਲੀਆ ਜਿਹੜਾ ਨਿਕਲਿਆ, ਉਹ ਤਾਂ ਨਜ਼ਰ ਆਉਣ ਹੀ ਡਿਆ ਆ।
ਸਰ, ਕੇਂਦਰ ਸਰਕਾਰ ਜਿੰਨੇ ਵੀ ਸਕੀਮਾਂ ਚਲਾਉਂਦੀ ਹੈ, ਉਸ ਦੇ ਨਾਲ ਅਹ, ਜਿੱਥੇ ਵੀ ਪੈਸੇ ਭੇਜੇ ਜਾਂਦੇ ਨੇ, ਉਹਦਾ ਸਰਟੀਫਿਕੇਟ ਦਿੱਤਾ ਜਾਂਦਾ, ਬਕਾਇਦਾ ਦਿੱਤਾ ਜਾਂਦਾ ਸਰਟੀਫਿਕੇਟ ਵੀ ਕਿਸ ਮੱਦ ਵਿੱਚ ਪੈਸੇ ਖਰਚ ਕੀਤੇ ਜਾਣੇ, ਯੂਟਿਲਾਈਜੇਸ਼ਨ ਸਰਟੀਫਿਕੇਟ ਦਿੱਤਾ ਜਾਂਦਾ ਫਿਰ ਵੀ ਪੈਸੇ ਦਿੱਤੇ ਜਾਂਦੇ ਨੇ। ਤੁਸੀਂ ਕਹਿ ਰਹੇ ਹੋ ਵੀ ਪੈਸੇ ਆਉਂਦੇ ਹੋਰ ਕਿਸੇ ਵਾਸਤੇ ਤੇ ਦਿੱਤੇ ਕਿਤੇ ਹੋਰ ਕਿਤੇ ਜਾਂਦੇ।
ਦੇਖੋ, ਇਹੋ ਹੀ ਤਾਂ ਜਿਹੜਾ ਜਿਹੜਾ ਸਟੈਟਿਸਟਿਕਲੀ ਜਾਂ ਇਹਨੂੰ ਆਪਾਂ ਕਹਿ ਲਈਏ ਕਿ ਲਿਖਣ ਦਾ ਹੇਰ ਫੇਰ, ਇਹ ਉਹਦੇ ਵਿੱਚ ਇਹ ਬੜੇ ਮੈਚੁਰ ਨੇ, ਉਹਦੇ ਵਿੱਚ ਇਹ ਬੜੇ ਐਕਸਪਰਟ ਨੇ ਕਿ ਜਿਹੜਾ ਯੂਟਿਲਾਈਜ਼ ਸਰਟੀਫਿਕੇਟ ਆ, ਉਹਦੇ ਵਿੱਚ ਇਹ ਸ਼ੋਅ ਕਰ ਦਿੰਦੇ ਨੇ ਕਿ ਅਸੀਂ ਡਿਸਟ੍ਰੀਬਿਊਟ ਕਰ ਦਿੱਤੇ ਆ, ਪਰ ਉਹਦੀ ਇਨਕੁਆਇਰੀ ਕੋਈ ਨਹੀਂ ਕਰ ਰਿਹਾ। ਅਸੀਂ ਸੈਂਟਰ ਗਵਰਨਮੈਂਟ ਤੋਂ ਇਹ ਵੀ ਡਿਮਾਂਡ ਕਰਦੇ ਹਾਂ ਕਿ ਜੇ ਪੈਸੇ ਤੁਸੀਂ ਜਿਸ ਪਰਪਸ ਲਈ ਭੇਜੇ ਆ ਸਕਾਲਰਸ਼ਿਪ ਲਈ, ਜੇ ਤੁਹਾਨੂੰ ਯੂਟਿਲਾਈਜ਼ ਸਰਟੀਫਿਕੇਟ ਦਿੱਤਾ ਗਿਆ, ਤੇ ਕੇਂਦਰ ਸਰਕਾਰ ਜਿਹੜੀ ਆ ਕਿਸੇ ਏਜੰਸੀ ਤੋਂ ਜਾਂਚ ਕਰਾਵੇ। ਜੇ ਪਿਛਲੀਆਂ ਸਰਕਾਰਾਂ ਨੇ ਵੀ ਇਦਾਂ ਗਲਤ ਸਰਟੀਫਿਕੇਟ ਦਿੱਤੇ ਆ, ਯੂਟਿਲਾਈਜੇਸ਼ਨ ਕਿਉਂ ਨਹੀਂ ਜਾਂਚ ਹੋ ਰਹੀ? ਔਰ ਜੇ ਹੁਣ ਵੀ ਸਰਕਾਰ ਇਹ ਕਲੇਮ ਕਰ ਰਹੀ ਆ ਕਿ ਜੀ ਅਸੀਂ ਪੈਸੇ ਦੇ ਰਹੇ, ਫਿਰ ਕਿੱਥੇ ਆ ਉਹ ਪੈਸੇ? ਕਿਉਂ ਨਹੀਂ ਬੱਚਿਆਂ ਦੇ ਅਕਾਊਂਟ 'ਚ ਆ ਰਹੇ? ਹਾਂ, ਹੁਣ ਵੀ ਪੰਜਾਬ ਦੇ ਵਿੱਚ ਲੱਖਾਂ ਜਿਹੜੇ ਬੱਚੇ ਆ, ਉਹ ਪਿੱਛੇ ਪ੍ਰੋਟੈਸਟ ਵੀ ਉਹਨਾਂ ਨੇ ਕੀਤੇ ਆ ਕਾਲਜਸ ਦੇ ਵਿੱਚ ਵੀ, ਸਕੂਲਾਂ 'ਚ ਵੀ ਸਾਡੇ ਖਾਤਿਆਂ 'ਚ ਪੈਸੇ ਨਹੀਂ ਪਾਏ ਜਾ ਰਹੇ ਔਰ ਕਾਲਜਸ ਵਾਲੇ ਜਿਹੜੇ ਆ ਉਹ ਫੀਸਾਂ ਮੰਗ ਰਹੇ ਨੇ, ਅਸੀਂ ਕਿੱਥੋਂ ਦਈਏ? ਸੋ ਇਸ ਕਰਕੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਹੁਣ ਵੀ ਕੇਂਦਰ ਸਰਕਾਰ ਨੇ ਡਿਮਾਂਡ ਕੀਤੀ, ਮੈਂ ਤੁਹਾਡੇ ਧਿਆਨ 'ਚ ਲਿਆ ਲਿਆ ਦਿੰਦਾ, ਬਹੁਤ ਸਾਰੇ ਪੇਪਰਾਂ ਦੇ ਵਿੱਚ ਖਬਰ ਛਪੀ ਆ ਕਿ ਕੇਂਦਰ ਸਰਕਾਰ ਨੇ ਕਿਹਾ ਕਿ ਅਸੀਂ ਤਦ ਆਪਣੀ ਗ੍ਰਾਂਟ ਰਿਲੀਜ਼ ਕਰਾਂਗੇ ਕਿ ਸਟੇਟ ਗਵਰਨਮੈਂਟ ਜਿਹੜੀ ਆ ਯੂਟਿਲਾਈਜੇਸ਼ਨ ਸਰਟੀਫਿਕੇਟ ਦੇਵੇ, ਪਰ ਕਿਉਂਕਿ ਸਟੇਟ ਗਵਰਨਮੈਂਟ ਉਹ ਪੈਸਾ ਜਿਹੜਾ ਹੋਰ ਪਾਸੇ ਖਰਚ ਦਿੰਦੀ ਆ, ਬੱਚਿਆਂ ਦੇ ਅਕਾਊਂਟ 'ਚ ਨਹੀਂ ਜਾਂਦਾ। ਇਸ ਕਰਕੇ ਸਾਡੀ ਇਹ ਸਿੱਧੀ ਡਿਮਾਂਡ ਆ ਕੇਂਦਰ ਸਰਕਾਰ ਨੂੰ ਕਿ ਪੰਜਾਬ ਸਰਕਾਰ ਨੂੰ ਏਜੰਸੀ ਨਾ ਬਣਾਓ, ਤੁਸੀਂ ਸਿੱਧੇ ਜਿਹੜੇ ਬੱਚਿਆਂ ਦੇ ਅਕਾਊਂਟ ਆ, ਕੇਂਦਰ ਸਰਕਾਰ ਸਿੱਧੇ ਉਹਦੇ 'ਚ ਪੈਸੇ ਪਾ ਦੇ, ਪੰਜਾਬ ਸਰਕਾਰ ਨੂੰ ਭੇਜੋ ਹੀ ਨਾ। ਜਦੋਂ ਬੱਚਿਆਂ ਦੇ ਸਿੱਧੇ ਸ- ਸੈਂਟਰ ਸਰਕਾਰ ਪੈਸੇ ਪਾਏਗੀ, ਤਾਂ ਮੈਨੂੰ ਲੱਗਦਾ ਕਿ ਪੰਜਾਬ ਦਾ ਕੋਈ ਵੀ ਜਿਹੜਾ ਗਰੀਬ ਪਰਿਵਾਰ ਦਾ ਬੱਚਾ ਹੈ, ਉਹ ਪੜ੍ਹਾਈ ਤੋਂ ਨਹੀਂ ਰਹੇਗਾ। ਔਰ ਸਾਡੇ ਇੱਕ ਕਲੀਅਰ ਡਿਮਾਂਡ ਹੈਗੀ ਆ, ਕੁਝ ਸਾਡੇ ਸਕੂਲਾਂ ਦੇ ਵਿੱਚ ਇਹ ਪ੍ਰੋਬਲਮ ਆ ਰਹੀ ਹੈ, ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਮੀਡੀਅਮ ਦੇ ਰਾਹੀਂ ਕਿ ਸਕੂਲਾਂ ਦੇ ਵਿੱਚ ਸਾਡੇ ਬੱਚਿਆਂ ਦੇ ਆਨਲਾਈਨ ਫਾਰਮ ਹੀ ਨਹੀਂ ਭਰੇ ਜਾਂਦੇ। ਬਹੁਤ ਸਾਰੇ ਬੱਚੇ ਕਹਿੰਦੇ ਜੀ ਵੀ ਜਿਹੜਾ ਕੇਂਦਰ ਸਰਕਾਰ ਦਾ ਬਰੀਫ ਆਉਂਦਾ ਸਾਨੂੰ ਦਿਓ, ਤੇ ਮਾਸਟਰ ਕਹਿ ਦਿੰਦੇ ਜੀ ਸਾਡਾ ਤੇ ਉਹ ਆਨਲਾਈਨ ਜਿਹੜਾ ਪੋਰਟਲ ਹੀ ਨਹੀਂ ਬਣਿਆ ਹੋਇਆ। ਸੋ ਸਾਡੀ ਇਹ ਡਿਮਾਂਡ ਆ।
ਇਸ ਸੰਬੰਧੀ ਡੀਸੀ ਨਾਲ ਕੋਈ ਮੁਲਾਕਾਤ ਹੋਈ ਤੁਹਾਡੀ?
ਬਿਲਕੁਲ, ਡੀਸੀ, ਅਸੀਂ ਹਰੇਕ ਡਿਪਟੀ ਕਮਿਸ਼ਨਰ ਦੇ ਦਫ਼ਤਰਾਂ ਮੂਹਰੇ ਧਰਨੇ ਲਾਏ ਆ ਔਰ ਉਹਦੇ ਵਿੱਚ ਬਕਾਇਦਾ ਅਸੀਂ ਡਿਪਟੀ ਕਮਿਸ਼ਨਰ ਜਾ ਕੇ ਗੱਲ ਵੀ ਕਰਦੇ ਆ ਅਧਿਕਾਰੀਆਂ ਨਾਲ ਕਿ ਤੁਸੀਂ ਜਿਹੜਾ ਆ ਇੱਕ ਕੈਂਪ ਵੀ ਲਾਓ ਔਰ ਦੂਸਰਾ ਜਿਹੜਾ ਆ ਸਕੂਲਾਂ ਵਾਲਿਆਂ ਨੂੰ ਸੱਦ ਕੇ ਕਹੋ, ਹੈਡਮਾਸਟਰਾਂ ਨੂੰ, ਪ੍ਰਿੰਸੀਪਲਾਂ ਨੂੰ ਕਿ ਜਿਹੜੇ ਵੀ ਘੱਟ ਗਿਣਤੀਆਂ ਦੇ ਬੱਚੇ ਆ, ਉਹਨਾਂ ਦੇ ਅਕਾਊਂਟ ਖੁਲਾਓ ਔਰ ਉਹਨਾਂ ਨੂੰ ਆਨਲਾਈਨ ਜਿਹੜਾ ਅਪਲਾਈ ਵੀ ਕਰੋ।
ਅਗਲੀ ਰਣਨੀਤੀ ਕੀ ਤੁਹਾਡੀ? ਕੋਈ ਧਰਨਾ ਪ੍ਰਦਰਸ਼ਨ ਕਰਨ ਜਾ ਰਹੇ ਹੋ ਕੀ?
ਨਹੀਂ, ਸਾਡੀ ਜਿਹੜੀ ਆ ਦੇਖੋ, ਧਰਨਾ ਲਾਉਣ ਦਾ ਸਾਡਾ ਇਹੋ ਹੀ ਮਤਲਬ ਆ, ਸਾਨੂੰ ਅ, ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਨੇ ਸੰਵਿਧਾਨਿਕ ਤੌਰ ਤੇ ਹੱਕ ਦਿੱਤਾ ਆ ਕਿ ਜੇ ਸਰਕਾਰਾਂ ਤੁਹਾਡੀ ਗੱਲ ਨਹੀਂ ਸੁਣਦੀਆਂ ਤੇ ਉਹਨਾਂ ਦੇ ਜਿਹੜੇ ਕੰਨਾਂ ਨੂੰ ਖੋਲ੍ਹਣ ਦੇ ਲਈ, ਬ- ਜਿਹੜੇ ਬੋਲੇ ਨੇ ਉਹਨਾਂ ਦੇ ਕੰਨਾਂ 'ਚ ਆਵਾਜ਼ ਪਹੁੰਚਾਉਣ ਦੇ ਲਈ, ਜੇ ਗੁੰਗੇ ਨੇ ਉਹਨਾਂ ਨੂੰ ਬੋਲਣ ਲਾਉਣ ਦੇ ਲਈ ਤੁਸੀਂ ਆਪਣਾ ਜਿਹੜਾ ਸੜਕਾਂ ਤੇ ਆ ਸਕਦੇ ਆ, ਤੁਸੀਂ ਪ੍ਰਸ਼ਾਸਨ ਦੇ ਅੱਗੇ ਬਹਿ ਕੇ ਦਫ਼ਤਰਾਂ ਦੇ ਧਰਨਾ ਲਾ ਸਕਦੇ ਆ। ਸੋ ਸ਼ਾਂਤੀਪੂਰਵਕ ਤਰੀਕੇ ਨਾਲ ਅਸੀਂ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਦੇ ਦਫ਼ਤਰ ਅੱਗੇ ਧਰਨਾ ਲਾਵਾਂਗੇ। ਉਹਦੇ ਵਿੱਚ ਡਿਮਾਂਡ ਬੜੀਆਂ ਕਲੀਅਰ ਨੇ, ਉਹ ਮੈਂ ਕਲੀਅਰ ਕਰ ਦਿੰਦਾ। ਪਹਿਲਾ ਸਾਡਾ ਹੈਗਾ ਕਿ ਜਿਹੜਾ ਪ੍ਰਧਾਨ ਮੰਤਰੀ ਗ੍ਰਾਮੀਣ ਆਵਾਸ ਯੋਜਨਾ ਦੇ ਤਹਿਤ ਜਿਹੜੇ ਸਾਡੇ ਬੇਘਰ ਲੋਕ ਨੇ, ਉਹਨਾਂ ਨੂੰ ਘਰ ਦਿੱਤੇ ਜਾਣ ਬਣਾ ਕੇ। ਦੂਜਾ ਸਾਡੀ ਡਿਮਾਂਡ ਹੈਗੀ ਕੱਚੇ ਘਰਾਂ ਨੂੰ ਪੱਕੇ ਕਰਨ ਦੇ ਲਈ, ਬਹੁਤ ਸਾਰੇ ਘਰ ਜਿਹੜੇ ਕੱਚੇ ਨੇ ਸਾਡੇ ਲੋਕਾਂ ਨੂੰ ਇੰਪਲੀਮੈਂਟ ਕੀਤਾ ਜਾਵੇ। ਚੌਥਾ ਹੈਗਾ ਕਿ ਜਿਹੜਾ ਸਾਡੇ ਅ, ਰਾਖਵਾਂਕਰਨ ਸਾਨੂੰ ਦਿੱਤਾ ਜਾਵੇ ਤਾਂ ਕਿ ਸਾਡੇ ਪੜ੍ਹੇ ਲਿਖੇ ਬੱਚਿਆਂ ਨੂੰ ਨੌਕਰੀਆਂ ਮਿਲਣ। ਪੰਜਵਾਂ ਸਾਡਾ ਜਿਹੜਾ ਹੈਗਾ ਕਿ ਜਿਹੜੀ ਬਾਕੀ ਜਿਸ ਤਰ੍ਹਾਂ ਸਾਰਿਆਂ ਨੂੰ ਤੀਰਥ ਯਾਤਰਾ ਕਰਨ ਦੇ ਲਈ ਅ, ਮੁਸਲਮਾਨਾਂ ਨੂੰ ਮੱਕਾ ਜਾਣ ਦੇ ਲਈ ਵੀਜ਼ਾ ਪੈਕੇਜ ਦਿੱਤਾ ਜਾ ਰਿਹਾ ਔਰ ਅ, ਸਾਡੇ ਸਿੱਖ ਭਾਈਚਾਰੇ ਨੂੰ ਨਨਕਾਣਾ ਸਾਹਿਬ ਜਾਣ ਦੇ ਲਈ ਵੀ- ਵੀਜ਼ਾ ਪੈਕੇਜ ਦਿੱਤਾ ਜਾ ਰਿਹਾ, ਪਾਕਿਸਤਾਨ ਜਾਣ ਦੇ ਲਈ, ਉਸੇ ਤਰ੍ਹਾਂ ਕ੍ਰਿਸਚਨ ਭਾਈਚਾਰੇ ਨੂੰ ਵੀ ਜਰੂਸ਼ਲਮ ਜਾਣ ਦੇ ਲਈ ਵੀਜ਼ਾ ਪੈਕੇਜ ਦਿੱਤਾ ਜਾਵੇ। ਸੋ ਇਹਨਾਂ ਤਮਾਮ ਗੱਲਾਂ ਨੂੰ ਲੈ ਕੇ, ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਜਿਹੜਾ ਧਰਨਾ ਡਿਪਟੀ ਕਮਿਸ਼ਨਰ ਦੇਵਾਂਗੇ ਔਰ ਆਸ ਕਰਦੇ ਹਾਂ ਕਿ ਮੁੱਖ ਮੰਤਰੀ ਸਾਹਿਬ ਵੀ ਤੁਸੀਂ ਸਾਡਾ ਵਿਤਕਰਾ ਨਾ ਕਰੋ, ਕਿਰਪਾ ਕਰਕੇ ਸਾਡੀਆਂ ਮੰਗਾਂ ਤੇ ਗੌਰ ਕਰੋ ਔਰ ਸਾਡੇ ਲੋਕਾਂ ਨੂੰ ਵੀ ਆਰਥਿਕ ਔਰ ਸਮਾਜਿਕ ਪੱਧਰ ਤੇ ਉੱਚਾ ਚੱਕਣ ਦੇ ਲਈ ਕੋਈ ਯਤਨ ਕਰੋ।
ਕੀ ਕਹਿਣਾ ਚਾਹੁੰਦੇ ਇਹਦੇ ਬਾਰੇ ਜੀ?
ਜ਼ਿੰਮੇਵਾਰੀ ਜੋ ਇਹਨਾਂ ਨੇ ਕ੍ਰਿਸਚਨ ਕਮਿਊਨਿਟੀ ਨੇ ਰਿਲੀਜੀਅਸ ਵਿੰਗ ਦੀ ਚੇਅਰਮੈਨ ਬਣਾ ਕੇ ਮੈਨੂੰ ਮੈਂ ਮੈਨੂੰ ਕੁਛ ਵੱਡੀ ਜ਼ਿੰਮੇਵਾਰੀ ਦੇ ਦਿੱਤੀ। ਮੇਰੇ ਵਾਸਤੇ ਵੱਡੀ ਜ਼ਿੰਮੇਵਾਰੀ ਆ, ਕਿਉਂਕਿ ਮੈਂ ਡਾਇਸਸ ਦੇ ਕੰਮ ਵੀ ਵੇਖਣੇ ਨੇ, ਤੇ ਹੁਣ ਇਹਨਾਂ ਨੇ ਜੋ ਮੈਨੂੰ ਜ਼ਿੰਮੇਵਾਰੀ ਲਾਈ ਆ, ਉਹ ਜ਼ਿਆਦਾ ਵੱਡੀ ਆ। ਉਹਦੇ ਵਿੱਚ ਜੋ ਲਾਰੈਂਸ ਪ੍ਰਧਾਨ ਜੀ ਕਹਿ ਕੇ ਗਏ ਨੇ ਸੀਐਨਐਫ ਵੱਲੋਂ, ਉਹ ਉਹਦੇ ਵਿੱਚ ਜਿਸ ਤਰ੍ਹਾਂ ਉਹ ਕਹਿੰਦੇ ਨੇ ਕਿ जबरो जुल्म की टक्कर में संघर्ष हमारा नारा है, ਸੰਘਰਸ਼ ਤਾਂ ਕਰਨਾ ਹੀ ਪਏਗਾ।
ਕੀ ਪਹਿਲ ਦੇ ਆਧਾਰ ਤੇ ਕੰਮ ਕੀਤੇ ਜਾਣਗੇ ਤੁਹਾਡੇ ਵੱਲੋਂ ਜੀ? ਕਿਹੜੀ ਆਵਾਜ਼ ਚੁੱਕੀ ਜਾਏਗੀ ਤੁਹਾਡੇ ਵੱਲੋਂ?
ਅਸੀਂ ਲੋਕਾਂ ਨੂੰ ਅਵੇਅਰ ਕਰਾਂਗੇ ਉਹਨਾਂ ਦੇ ਰਾਈਟਸ ਦੇ ਬਾਰੇ, ਮੌਲਿਕ ਅਧਿਕਾਰਾਂ ਦੇ ਬਾਰੇ, ਫੰਡਾਮੈਂਟਲ ਅਧਿਕਾਰਾਂ ਦੇ ਬਾਰੇ ਕਿ ਤੁਹਾਡੇ ਅਧਿਕਾਰ ਨੇ, ਇਹਨਾਂ ਬਾਬਤ ਤੁਸੀਂ ਅਵੇਅਰ ਹੋਵੋ। ਬੇਸ਼ੱਕ ਕੁਝ ਸਕੀਮਾਂ ਨੇ, ਜਿਸ ਤਰ੍ਹਾਂ ਉਹਨਾਂ ਦੱਸੀਆਂ, ਨਹੀਂ ਮਿਲਦੀਆਂ, ਉਹਨਾਂ ਨੂੰ ਅਵੇਅਰ ਕਰਾਂਗੇ ਕਿ ਇਹ ਹੈ ਨੇ, ਇਹ ਲਈਆਂ ਜਾਣ, ਤੇ ਅਗਰ ਕੁਝ ਰੋਕ ਰੱਖੀਆਂ ਨੇ ਪਾਰਸ਼ੈਲਿਟੀ ਵਾਈਜ਼, ਤਾਂ ਉਹ ਵੀ ਸਰਕਾਰ ਨੂੰ ਅਵੇਅਰ ਕਰਾਂਗੇ ਕਿ ਇਹ ਦਿੱਤੀਆਂ ਜਾਣ।